ਚਾਰ ਪੈਕਟ ਦੇ ਤੇ ਆ ਇਮਾਨ ਸਿੰਘ ਤੇ ਸਰਗੁਣ ਕੌਰ ਨੂੰ, ਆਹ ਦੋ ਪੈਕਟ ਹੈਗੇ ਹਰਗੁਣ ਦੇ। ਇਹ ਹਜੇ ਛੁੱਟੀਆਂ ਵਾਲੀ ਫੀਡ ਆਈ ਸੀਗੀ। ਤੇ ਚਲੋ, ਆਪਾਂ ਨੂੰ ਫੜਾਤਾ ਇਕੱਠਾ ਸਮਾਨ ਤੇ ਹੁਣ ਚੱਲਦੇ ਆਂ। ਅੱਜ ਦਿਨ ਬੁੱਧਵਾਰ, 16 ਜੁਲਾਈ ਤੇ 1 ਸਾਉਣ 2025 ਤੇ ਟਾਈਮ ਹੋ ਗਿਆ ਤਕਰੀਬਨ 8 ਵੱਜ ਕੇ 40 ਕੁ ਮਿੰਟ ਦਾ। ਅੱਜ 1 ਸਾਉਣ ਨੂੰ ਹੀ ਪਰਮਾਤਮਾ ਨੇ ਜਿਹੜਾ ਬਹੁਤ ਵਧੀਆ ਜਿਹੜਾ ਦਿਨ ਚੜ੍ਹਾਤਾ ਤੇ ਰਾਤ ਬਹੁਤ ਜ਼ਿਆਦਾ ਮੀਂਹ ਪਿਆ ਵਾ ਤੇ ਹੁਣ ਮੌਸਮ ਬਹੁਤ ਵਧੀਆ ਠੰਡਾ ਬਣਿਆ ਵਾ ਤੇ ਹਵਾ ਬਹੁਤ ਸੋਹਣੀ ਚੱਲੀ ਜਾਂਦੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ, ਨਜ਼ਾਰੇ ਬੰਨ੍ਹੇ ਪਏ ਆ ਬਈ ਪਰਮਾਤਮਾ ਦੇ। ਤੇ ਇੱਧਰਲੇ ਪਾਸੇ ਦੇਖੋ, ਬਾਹਰਲੇ ਪਾਸੇ ਧੁੱਪ ਕਿਸੇ ਪਾਸੇ ਵੀ ਹੈ ਨਹੀਂ। ਇਹ ਆਪਣੇ ਲੱਗੀ ਆ ਤੋਰੀਆਂ ਦੀ ਵੱਲ, ਇਹ ਵੀ ਹੁਣ ਚੱਲੀ ਠੰਡ ਦੇ ਨਾਲ, ਨਹੀਂ ਤਾਂ ਇੱਥੇ ਤੋਰੀਆਂ ਕੀ ਕੱਦੂਆਂ ਦੀਆਂ ਵੱਲਾਂ ਕੁਛ ਵੀ ਨਹੀਂ ਹੁੰਦਾ ਗਾ। ਤੇ ਪਰ ਹੁਣ ਆਪਣਾ ਇੱਥੇ ਤੋਰੀਆਂ ਦੀਆਂ ਵੱਲਾਂ ਜਿਹੜੀਆਂ ਇਹ ਚੱਲ ਪਈਆਂ, ਕਿਉਂਕਿ ਠੰਡਾ ਮੌਸਮ ਹੋਣ ਕਰਕੇ ਜਿਹੜਾ ਲਗਾਤਾਰ 4-5 ਦਿਨ ਹੋ ਗਏ ਜਿਹੜੇ ਮੀਂਹ ਪਈ ਜਾਂਦੇ ਨੂੰ। ਪਹਿਲਾਂ ਅੱਜ ਆਪਾਂ ਚਟਨੀ ਕੁੱਟਦੇ ਆਂ, ਕਿਉਂਕਿ ਘਰ ਦੇ ਕਹਿੰਦੇ ਬਈ ਪਹਿਲਾਂ ਚਟਨੀ ਕੁੱਟ ਤੇ ਕੂੰਡਾ ਘੋਟਣਾ ਆਪਾਂ ਲਿਆ ਕੇ ਰੱਖ ਲਿਆ। ਕਰੋ ਬਈ ਤਿਆਰ ਪੁਦੀਨਾ। ਆਹ ਸਮਾਨ ਆ, ਇਹ ਕੀ ਪੁਦੀਨਾ? ਪੁਦੀਨਾ, ਟਮਾਟਰ, ਮਿਰਚਾਂ, ਅਦਰਕ ਤੇ ਗੰਢੇ ਤੇ ਹੋਰ ਨਿੱਕ ਸੁੱਕ ਜਿਹੜਾ ਵੀ ਪੈਂਦਾ ਹੋਇਆ ਪਾ ਕੇ ਤੇ ਕੁੱਟਦੇ ਆਂ ਚਟਨੀ। ਗਰਮੀ ਦੇ ਵਿੱਚ ਵੈਸੇ ਤਾਂ ਚਟਨੀ ਨਾਲ ਹੀ ਰੋਟੀ ਸਵਾਦ ਲੱਗਦੀ ਆ, ਕਿਉਂਕਿ ਬਈ ਸਬਜ਼ੀਆਂ ਵੀ ਥੋੜ੍ਹੀਆਂ ਹੀ ਹੁੰਦੀਆਂ, ਉਹੀ ਵਾਰੀ ਵਾਰੀ ਕੱਦੂ ਹੋ ਗਈਆਂ, ਤੋਰੀਆਂ ਹੋ ਗਈਆਂ ਤੇ ਕੁਛ ਨਿੱਕ ਸੁੱਕ ਹੋਰ ਮਾੜਾ ਮੋਟਾ, ਉਹ ਵੀ ਬੰਦਾ ਖਾ ਖਾ ਕੇ ਅੱਕ ਜਾਂਦਾ। ਤੇ ਪਰ ਜਿਹੜੀ ਚਟਨੀ ਵਾਲੀ ਗੱਲ ਆ, ਇਹ ਨਹੀਂ ਬਣਦੀ ਸਬਜ਼ੀਆਂ ਤੋਂ। ਇਸੇ ਕਰਕੇ ਅਸੀਂ ਤਾਂ ਤੀਜੇ ਚੌਥੇ ਦਿਨ ਜਿਹੜੀ ਚਟਨੀ ਕੁੱਟ ਕੇ ਰੱਖਦੇ ਆਂ। ਚਟਨੀ ਲਈ ਆ ਰਗੜ ਤੇ ਮੀਂਹ ਫੇਰ ਆ ਗਿਆ, ਕਣੀਆਂ ਡਿੱਗਣ ਲੱਗ ਪਈਆਂ ਫੇਰ ਥੋੜ੍ਹੀਆਂ ਥੋੜ੍ਹੀਆਂ। ਹੈਲੋ, ਤੂੰ ਕਿੱਧਰ ਆ? ਆ ਭਲਵਾਨਾ, ਇਮਾਨ ਸਿੰਘ, ਇਮਾਨ ਸਿੰਘ, ਹਜੇ ਨਹੀਂ ਜਾਣਾ ਕਿਤੇ, ਮੈਂ ਜਾਣਾ ਪਹਿਲਾਂ ਤਾਂ। ਫੜ ਲਓ ਯਾਰ ਇਹਨੂੰ। ਹਾਂ, ਚੱਲ ਇਮਾਨ ਸਿੰਘ, ਘਰੇ ਚੱਲ।
ਹੁਣ ਚੱਲੇ ਆ ਸਾਈਕਲ ਤੇ ਆਂਗਣਵਾੜੀ ਤੇ, ਕਿਉਂਕਿ ਉੱਥੇ ਜਵਾਕਾਂ ਦੀ ਆਈ ਆ ਫੀਡ। ਆਹ ਚੱਕ ਲਿਆ ਝੋਲਾ। ਇਹ ਆਪਣਾ ਉਹੀ ਸਾਈਕਲ ਆ ਜਦੋਂ ਆਪਾਂ ਕੇਰਲਾ ਗਏ ਸੀਗੇ ਸਾਈਕਲਾਂ ਤੇ, ਤੇ ਉਦੋਂ ਲਿਆ ਸੀ ਇਹ ਨਵਾਂ। ਹੁਣ ਇਹਦਾ ਵੀ ਕੰਮਕਾਰ ਕਰਾਵਾਂਗੇ ਤੇ ਫੇਰ ਆਪਾਂ ਵੀ ਚੱਲਦੇ ਆਂ ਕੋਈ ਨਵਾਂ ਸਫ਼ਰ ਵੱਲ। ਬੱਦਲ ਜੇ ਫੇਰ ਬਣੇ ਪਏ ਆ ਤਾਂ ਕਾਲਾ ਹੋਇਆ ਪਿਆ ਤੇ ਵਰਾਊ ਹੋਇਆ ਵਾ। ਪਾਣੀ ਸੁੱਕਦਾ ਨਹੀਂ ਤੇ ਉਦੋਂ ਨੂੰ ਫੇਰ ਦੁਬਾਰਾ ਮੀਂਹ ਆ ਜਾਂਦਾ ਵਾ। ਆ ਗਈ ਬਈ ਆਂਗਣਵਾੜੀ ਤੇ ਇੱਥੋਂ ਲੈ ਕੇ ਜਾਣਾ ਸਮਾਨ। ਚਾਰ ਪੈਕਟ ਦੇ ਤੇ ਆ ਇਮਾਨ ਸਿੰਘ ਤੇ ਸਰਗੁਣ ਕੌਰ ਨੂੰ, ਆ ਦੋ ਪੈਕਟ ਹੈਗੇ ਹਰਗੁਣ ਦੇ। ਇਹ ਹਜੇ ਛੁੱਟੀਆਂ ਵਾਲੀ ਫੀਡ ਆਈ ਸੀਗੀ। ਤੇ ਚਲੋ ਆਪਾਂ ਨੂੰ ਫੜਾਤਾ ਇਕੱਠਾ ਸਮਾਨ। ਤੇ ਆਹ ਸਾਡਾ ਤਾਂ ਸਮਾਨ ਡਿੱਗ ਪਿਆ ਹੁਣ ਸਾਰੀ ਯਾਰ। ਆਹ ਇਮਾਨ ਨੇ ਪੰਗੇ ਬਾਹਲੇ ਲੈਂਦਾ। ਇਮਾਨ, ਇਮਾਨ ਪਰੇ ਹੋਏ, ਇਮਾਨ ਸਿੰਘ, ਇਮਾਨੂ ਪਰੇ ਜਾ। ਅਸੀਂ ਸੋਚਿਆ ਵੀ ਚੱਲ ਹੁਣ ਦਵਾਈ ਵਾਲਾ ਕੰਮ ਵੀ ਜਿਹੜਾ ਨਿਬੇੜ ਆਈਏ ਤੇ ਜਿਹੜਾ ਅੱਧਾ ਪੌਣਾ ਘੰਟਾ ਲਾਉਣਾ ਤੇ ਉਹ ਅਸੀਂ ਲਾ ਆਈਏ। ਅੱਜ ਜਾਣਾ ਸੀ ਗਿੱਲ ਪਿੰਡ, ਜਿਹੜਾ ਬਿਲਕੁਲ ਮੁੱਦਕੀ ਦੇ ਨਾਲ ਆ। ਆਹ ਪਿੰਡ ਹੈ ਜੀ ਗਿੱਲ, ਬਿਲਕੁਲ ਜਿਹੜਾ ਮੁੱਦਕੀ ਦੇ ਨਾਲ ਲੱਗਦਾ ਵਾ। ਤੇ ਇੱਧਰਲੇ ਪਿੰਡਾਂ ਨੂੰ ਇਹ ਚੱਲਦੀਆਂ ਬੱਸਾਂ ਮਿੰਨੀਆਂ, ਕਿਉਂਕਿ ਇਹ ਰੋਡ ਜਿਹੜਾ ਕੋਟਕਪੂਰੇ ਨੂੰ ਜਾ ਵੜਦਾ ਤੇ ਗਾਂਹ ਪੰਜ ਗਰਾਈਂ ਵਾਲੇ ਪਾਸੇ ਨੂੰ ਉੱਧਰ ਨੂੰ ਲੰਘ ਜਾਂਦਾ, ਔਲਖਾਂ ਊਲਖਾਂ ਵਾਲੇ ਪਾਸੇ ਨੂੰ, ਕੋਟ ਸੁਖੀਆ, ਧੂਰਕੋਟ, ਭਲੂਰ, ਬੱਗੇਆਣਾ ਤੇ ਦੇਵੀ ਵਾਲਾ, ਇੱਧਰਲੇ ਪਾਸੇ ਨੂੰ ਜਾਂਦਾ ਇਹ ਰੋਡ।
ਹਾਂਜੀ, ਹਾਂਜੀ, ਕੈਸ਼ਲੈਸ ਵਾਲੇ। ਤੇ ਫਿਲਹਾਲ ਤਾਂ ਹਜੇ ਕੋਈ ਵਿਚਾਰ ਨਹੀਂ ਹੈ ਆਪਣੇ ਕੋਲ, ਸਾਰੇ ਬੱਚਿਆਂ ਦੇ ਸਮੇਤ।
ਆਹ ਗਿੱਲ ਪਿੰਡ ਦਾ ਗੁਰਦੁਆਰਾ ਸਾਹਿਬ ਆ ਤੇ ਇੱਥੇ ਬਹਿੰਦੀ ਆ ਸੱਥ। ਇੱਥੇ ਅਸੀਂ ਦਵਾਈ ਵੰਡਣ ਵਾਸਤੇ ਆਉਣੇ ਆ ਹਫ਼ਤੇ ਦੇ ਵਿੱਚ ਇੱਕ ਵਾਰ। ਇਹ ਹੈਗੀ ਆਪਣੀ ਗੱਡੀ ਤੇ ਮੀਂਹ ਇੱਥੇ ਵੀ ਵਾਹਵਾ ਪਿਆ ਵਾ। ਤੇ ਇਹ ਪਿੰਡ ਵਾਲਿਆਂ ਨੇ ਬਈ ਮੋਰ ਵੀ ਰੱਖੇ ਆ, ਪਿੰਡ ਦੇ ਵਿੱਚ ਦਰਖਤ ਬਹੁਤ ਆ। ਦੇਖਿਆ, ਵਲੌਗਿੰਗ ਦੇ ਨਾਲ ਨਾਲ ਆਪਾਂ ਲੋਕ ਸੇਵਾ ਵੀ ਕਰਦੇ ਆਂ। ਬਜ਼ੁਰਗ ਨੇ ਦਵਾਈ ਲੈਣ ਪਹੁੰਚੇ ਹੋਏ ਆ। ਲੈ ਲਓ ਬਾਪੂ ਜੀ ਦਵਾਈ ਇੱਧਰਲੇ ਪਿਛਲੇ ਪਾਸਿਓਂ।
ਗਿੱਲ ਪਿੰਡ ਦੇ ਵਿੱਚ ਨਾ ਬਹੁਤ ਵਧੀਆ ਕੰਮ ਕੀਤੇ ਹੋਏ ਆ, ਸਾਰੀਆਂ ਗਲੀਆਂ ਪੱਕੀਆਂ। ਤੇ ਫਿਰ ਇੱਧਰਲੇ ਪਾਸੇ ਵੇਖੋ ਬਈ, ਆਹ ਛੱਪੜ ਝੀਲ ਵਾਂਗੂ ਬਣਾਇਆ ਪਿਆ ਹਨਾ। ਤੇ ਸਾਹਮਣੇ ਵੀ ਬੈਠਣ ਵਾਸਤੇ ਇੱਧਰਲੇ ਪਾਸੇ ਆ ਜਿਹੜਾ ਰਾਹ ਬਣਾਇਆ ਹੋਇਆ ਸਾਰਾ ਉਹ ਉੱਥੇ ਤੱਕਰ, ਤੇ ਉੱਥੇ ਤੁਸੀਂ ਬੈਠ ਵੀ ਸਕਦੇ ਹੋ। ਵੇਲੇ ਸੀਟਾਂ ਸੂਟਾਂ ਸ਼ਾਇਦ ਮੈਨੂੰ ਲੱਗਦਾ ਹਜੇ ਨਹੀਂ ਰੱਖੀਆਂ ਪਰ। ਤੇ ਗਾਂਹ ਇੱਥੇ ਨਲਕਾ ਜਿਹਾ ਲੱਗਾ ਵਾ ਉਹ ਸਾਹਮਣੇ ਇੱਥੇ। ਤੇ ਪਾਣੀ ਵੇਖੋ ਬਈ ਕਿੰਨਾ ਸਾਫ਼, ਮੱਝਾਂ ਨਵ੍ਹਾ ਕੇ ਇੱਥੇ ਹਜੇ ਵੀ ਲੈ ਕੇ ਜਾਂਦੇ। ਇੱਧਰਲੇ ਪਾਸੇ ਬਣਿਆ ਹੋਇਆ ਵਾ ਉਹ ਮੱਝਾਂ ਦੇ ਉਤਰਨ ਵਾਸਤੇ ਪੌਡੇ ਜਿਹੇ ਇੱਧਰਲੇ ਪਾਸੇ ਆ ਦੇਖੋ, ਆਹ ਵੇਖੋ। ਤੇ ਇੱਕ ਇੱਧਰਲੇ ਪਾਸੇ ਆ, ਉੱਧਰਲੇ ਪਾਸੇ ਵੀ ਮੱਝਾਂ ਉਤਰਨ ਵਾਸਤੇ ਹੈਗਾ ਤੇ ਇੱਕ ਉਹ ਸਾਹਮਣੇ ਉਹ ਰਿਹਾ ਉੱਧਰਲੇ ਪਾਸੇ ਵੀ। ਤੇ ਪਾਣੀ ਵੇਖੋ ਬਾਈ ਬਾਕੀ ਜਿਹੜਾ ਹਨਾ। ਤੇ ਇੱਥੇ ਲੱਗੇ ਹੋਏ ਵੱਡੇ ਵੱਡੇ ਜਿਹੜੇ ਬੋਹੜ, ਜਿੱਥੇ ਇਹਨਾਂ ਦੇ ਪਿੰਡ ਦੀ ਮੇਨ ਸੱਥ ਬਹਿੰਦੀ ਆ। ਤੇ ਧੁੱਪ ਨਿਕਲ ਆਈ ਆ ਵਾਹਵਾ, ਚੰਗਾ ਨਿੱਖਰ ਗਿਆ ਸਾਰਾ, ਬਹੁਤ ਸੋਹਣਾ ਜਿਹੜਾ ਹੋ ਗਿਆ ਮੌਸਮ। ਤੇ ਹੁਣ ਆਪਾਂ ਚੱਲੇ ਆਂ ਤਲਵੰਡੀ, ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਸੀਗਾ।
ਉਹ ਟੇਪ ਲੱਗੀ ਹੋਈ। ਥੱਲੇ ਵੀ ਲੱਗੀ ਹੋਣੀ ਹੈ ਕਿ ਨਹੀਂ? Fridge ਤਾਂ ਨਵੀਂ ਹੈ, Fridge ਤਾਂ ਨਵੀਂ ਹੈ। ਬਸ ਰੱਖ ਲਈਏ ਫਿਰ, ਕੱਢ ਦਾਂ।
ਸਾਡੀ ਨਾ Fridge ਖਰਾਬ ਹੋ ਗਈ ਸੀਗੀ ਤੇ ਅਸੀਂ ਪਾਈ ਸੀ ਕੰਪਲੇਂਟ, ਤੇ ਸਾਨੂੰ LG ਵਾਲਿਆਂ ਨੇ ਕੇਰਾਂ ਹੁਣ ਆਹ ਨਿੱਕੀ Fridge ਭੇਜਤੀ ਆ ਨਵੀਂ, ਤੇ ਹਜੇ ਅਸੀਂ ਚਲਾਈ ਨਹੀਂ ਗੀ। ਤੇ ਕਿਉਂਕਿ ਜਿਹੜੀ ਸਾਡੀ Fridge ਸੀਗੀ ਉਹ ਹੈਗੀ ਆ ਵੱਡੀ, ਤੇ ਇਹ ਮੈਨੂੰ ਹੁਣ ਪਤਾ ਨਹੀਂ ਕਿੰਨੇ ਲੀਟਰ ਵਾਲੀ ਆ, ਕੀ ਹਿਸਾਬ ਆ, ਇਹਦਾ ਨਹੀਂ ਪਤਾ ਗਾ, ਪਰ ਮੇਰੇ ਹਿਸਾਬ ਨਾਲ ਹੋਊਗੀ 150 ਵਾਲੀ, ਹੈ ਨਾ? 150, 100, ਪਤਾ ਨਹੀਂ ਕਿੰਨੇ ਵਾਲੀ। ਤੇ ਇੰਨੇ ਕੁ ਵਾਲੀ ਆ ਤੇ ਹੈਂ?
150 ਵਾਲੀ ਹੋਣੀ, ਇੰਨੀ ਕੁ ਬਸ। ਤੇ ਇਹ ਹੁਣ ਉਹਨਾਂ ਨੇ LG ਵਾਲਿਆਂ ਨੇ ਸਾਨੂੰ ਭੇਜੀ ਆ। ਤੇ ਆਪਣੀ ਵੱਡੀ Fridge ਇੱਧਰਲੇ ਪਾਸੇ ਪਈ ਆ। ਇੱਕ ਮਿੰਟ ਪੁੱਤ। ਆਪਣੀ Fridge ਹੈਗੀ ਆਹ ਵੱਡੀ, ਇਹ ਵੀ LG company ਦੀ ਸੀਗੀ। ਤੇ ਇਹ ਨਾ ਹੁਣ ਜਿਵੇਂ ਠੰਡ ਦੇ ਵਿੱਚ ਇਹ ਬਰਫ਼ ਜਮਾਉਂਦੀ ਆ, ਆਹ ਦੇਖੋ। ਤੇ ਜਦੋਂ ਥੋੜ੍ਹਾ ਜਿਹਾ ਦਿਨ ਲੱਗਣ ਲੱਗ ਪਏ ਤੇ ਉਦਣ ਹੀ ਇਹਨੇ ਬਰਫ਼ ਜਮਾਉਣੋਂ ਹਟ ਜਾਣਾ। ਤੇ ਇਸੇ ਕਰਕੇ ਬਾਈ ਇਹ ਆਪਣਾ ਮਹੀਨਾ ਹੋ ਗਿਆ ਸੀਗਾ ਤੇ ਇਹ ਹੁਣ LG ਵਾਲਿਆਂ ਨੇ ਸਾਨੂੰ ਉਹ ਭੇਜੀ ਆ, ਕਹਿੰਦੇ ਬਈ ਇਹ ਬਰਾਬਰ ਰੱਖ ਕੇ ਚਲਾਓ ਨਵੀਂ Fridge. ਤੇ ਹੁਣ ਅਸੀਂ ਇਹਦਾ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਇਹ ਕੇਰਾਂ ਹੁਣ ਇੱਥੇ ਰੱਖ ਲਈ ਆ, ਸਾਡੇ ਕੋਲੇ ਜਗ੍ਹਾ ਵੀ ਉਨੀ ਉਨੀ ਆ। ਤੇ ਬਾਕੀ ਚਲੋ ਜਿਵੇਂ ਹੋਇਆ ਉਵੇਂ ਦੇਖਾਂਗੇ। ਮੀਂਹ ਫੇਰ ਪੈ ਕੇ ਹਟਿਆ। ਆਹ ਦੇਖੋ ਇੱਧਰਲੇ ਪਾਸੇ ਹਨਾ, ਚਿੱਕੜ ਹੀ ਚਿੱਕੜ ਹੋਇਆ ਪਿਆ ਵਾ। ਤੇ ਬੱਦਲਵਾਈ ਹਜੇ ਵੀ ਜਿਹੜੀ ਬਣੀ ਪਈ ਆ। ਤੇ ਟਾਈਮ ਹੋ ਗਿਆ 7:20 ਮਿੰਟ ਦੇ। ਬਾਕੀ ਅੱਜ ਦਾ ਵਲੋਗ ਜਿਹੜਾ ਆਪਾਂ ਇੱਥੇ ਕਰਦੇ ਹਾਂ ਸਮਾਪਤ। ਸੋ ਨਵੇਂ ਵਲੋਗ ਦੇ ਵਿੱਚ ਆਪਾਂ ਫੇਰ ਮਿਲਾਂਗੇ ਤੁਹਾਨੂੰ, ਤੇ ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।